ਕੌਡੀ ਤੋਂ ਕਹਿੰਦੇ ਹੀਰਾ ਬਣ ਜੇ ਜਿਹਨੂੰ ਪੈ ਜੇ ਸ਼ੌਂਕ ਕਬੱਡੀ ਦਾ, ਤਾਂ ਅੱਜ ਉਸੇ ਦੇ ਚੱਲਦੇ ਹੋਏ ਅ, ਪਿੰਡ ਹੰਬੜਾ ਤੁਹਾਨੂੰ ਲੈ ਕੇ ਪਹੁੰਚੇ ਹਾਂ, ਜਿੱਥੇ ਛੋਟੇ ਛੋਟੇ ਜਵਾਕ ਜਿਨ੍ਹਾਂ ਨੂੰ ਸ਼ੌਂਕ ਹੈ ਕਬੱਡੀ ਦਾ, ਤੁਸੀਂ ਉਪਰਾਲਾ ਜਿਹੜਾ ਕੀਤਾ ਹੋਇਆ ਇਹ ਵੀ ਅ, ਅੱਜ ਦੀ ਯੂਥ ਨੂੰ, ਜਿੱਥੇ ਯੂਥ ਗਲਤ ਰਸਤੇ ਤੇ ਜਾ ਰਿਹਾ, ਤੁਸੀਂ ਛੋਟੀ ਪੀੜ੍ਹੀ ਤੋਂ ਹੀ ਉਹਨੂੰ ਕਬੱਡੀ ਵਾਲੇ ਪਾਸੇ ਲੈ ਕੇ ਜਾ ਰਹੇ ਹੋ, ਤਾਂ ਇਹ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ, ਸਾਡੇ ਨਾਲ ਉਹ ਸਾਂਝੀ ਕਰੋ।
ਹਾਂਜੀ। ਇਹ ਸ਼ੁਰੂਆਤ ਇੱਥੇ ਸਾਡੇ ਇੱਕ ਵੀਰ ਸੀਗਾ ਸੱਜਣ, ਉਹ ਬਾਹਰ ਚਲੇ ਗਏ ਹੁਣ। ਉਹ ਉਹ ਇੱਕ ਦਿਨ ਜਵਾਕਾਂ ਨੂੰ ਖਿਡਾ ਰਹੇ ਸੀਗੇ ਤੇ ਸਾਡੇ ਵੀਰ ਮੰਨੂ ਤੇ ਇਹਨਾਂ ਨੇ ਜਵਾਕਾਂ ਨੂੰ ਕੇਲਿਆਂ ਦੀ ਸੇਵਾ ਕੀਤੀ।
ਹੂੰ।
ਸਾਡਾ ਰੁਝਾਨ, ਅਸੀਂ ਆਉਣ ਲੱਗੇ, ਰੈਗੂਲਰ ਆਉਂਦੇ ਤਾਂ ਸੀਗੇ, ਹੌਲੀ ਹੌਲੀ ਜਵਾਕ ਵੱਧਦੇ ਗਏ ਤੇ ਫਿਰ ਸਾਡਾ ਰੁਝਾਨ ਹੋ ਗਿਆ ਵੀ ਚਲੋ ਇਹਨਾਂ ਲਈ ਕੁਛ ਕੀਤਾ ਜਾਵੇ।
ਹੂੰ।
ਤੇ ਫਿਰ ਉਹ ਵੀਰ ਸਾਡਾ ਉਹ ਕੈਨੇਡਾ ਚਲੇ, ਉਹ ਸਾਨੂੰ ਕਲੱਬ ਸੌਂਪ ਗਿਆ ਇਹ, ਉਹ ਕਹਿੰਦਾ ਵੀ ਤੁਸੀਂ ਸ਼ੁਰੂਆਤ ਕਰਨੀ ਹੈ।
ਹੂੰ।
ਫਿਰ ਉਦੋਂ ਬਾਅਦ ਜਵਾਕਾਂ ਦੀ ਗਿਣਤੀ ਵੱਧਦੀ ਵੱਧਦੀ ਗਈ।
ਹੂੰ।
ਅਸੀਂ ਇਹਨਾਂ ਲਈ ਖੁਰਾਕ ਦਾ, ਜਿਵੇਂ ਰਗੜਾ ਹੋ ਗਿਆ, ਫਰੂਟ ਹੋ ਗਏ, ਛੋਲੇ, ਦੇਸੀ ਘਿਓ, ਸਾਰੀ ਖੁਰਾਕ ਦਾ ਅਸੀਂ ਪ੍ਰਬੰਧ ਕਰਨ ਲੱਗ ਗਏ।
ਹੂੰ।
ਮੁੰਡੇ ਆਪਣੇ ਜਿਹੜੇ ਵੱਡੇ ਆ, ਇਹ ਇਹਨਾਂ ਦਾ ਵਜਨ ਵੱਧਦਾ ਗਿਆ, ਇਹ ਤਕੜੇ ਹੁੰਦੇ ਗਏ।
ਹੂੰ।
ਤੇ ਉਦੋਂ ਬਾਅਦ ਅਸੀਂ ਕਰਾਇਆ ਬੱਤੀ ਕਿਲੋ ਦਾ ਟੂਰਨਾਮੈਂਟ, ਤਾਂ ਕਿ ਜਿਹੜੇ ਛੋਟੇ ਜਵਾਕ ਆ ਇਹ ਉਤਸ਼ਾਹਿਤ ਹੋ ਸਕਣ, ਤਾਂ ਕਿ ਗਰਾਊਂਡ 'ਚ ਆਉਣ ਲੱਗ ਜਾਣ।
ਬਿਲਕੁਲ।
ਉਹ ਚਾਰ ਟੀਮਾਂ ਦੇ ਮੈਚ ਹੋਏ, ਇੱਕ ਟੀਮ ਵਿਨਰ ਹੋਈ, ਹੰਬੜਾਂ ਦੀ ਸੀਗੇ।
ਹੂੰ।
ਅਸੀਂ ਉੱਦਣ ਹੀ ਉਪਰਾਲਾ ਕੀਤਾ ਵੀ ਹੁਣ ਪੈਂਹਠ ਦੇ ਟੂਰਨਾਮੈਂਟ ਕਰਾਏ ਜਾਣ।
ਹੂੰ।
ਅਸੀਂ ਚਾਰ ਟੀਮਾਂ ਸੱਦੀਆਂ, ਉਹਦੇ 'ਚੋਂ ਟੀਮਾਂ ਪਾਰਟੀਸਪੇਟ ਕੀਤਾ ਤੇ ਸਾਡੇ ਪਲੇਅਰ ਟੀਮ ਬਹੁਤ ਵਧੀਆ ਖੇਡੀ। ਤੇ ਉਦੋਂ ਬਾਅਦ ਹੁਣ ਸਾਡੇ ਕੋਲੇ ਅੱਜ ਦੀ ਡੇਟ 'ਚ ਛੋਟੇ ਜਵਾਕ ਪੰਜਾਹ ਤੋਂ ਸੱਠ ਛੋਟੇ ਜਵਾਕ ਆ ਤੇ ਤੀਹ ਤੋਂ ਪੈਂਤੀ ਵੱਡੇ।
ਕੌਡੀ ਤੋਂ ਕਹਿੰਦੇ ਹੀਰਾ ਬਣ ਜੇ ਜਿਹਨੂੰ ਪੈ ਜੇ ਸ਼ੌਂਕ ਕਬੱਡੀ ਦਾ, ਤਾਂ ਅੱਜ ਉਸੇ ਦੇ ਚੱਲਦੇ ਹੋਏ ਅ, ਪਿੰਡ ਹੰਬੜਾ ਤੁਹਾਨੂੰ ਲੈ ਕੇ ਪਹੁੰਚੇ ਹਾਂ, ਜਿੱਥੇ ਛੋਟੇ ਛੋਟੇ ਜਵਾਕ ਜਿਨ੍ਹਾਂ ਨੂੰ ਸ਼ੌਂਕ ਹੈ ਕਬੱਡੀ ਦਾ, ਤੇ ਅ, ਪਿੰਡ ਦੇ ਕੁਝ ਨੌਜਵਾਨਾਂ ਨੇ ਨੇਕ ਉਪਰਾਲਾ ਕੀਤਾ ਹੈ ਤੇ ਕਬੱਡੀ ਕਲੱਬ ਜਿਹੜਾ ਕੀ ਹੈ ਪਿੰਡ ਦੇ ਵਿੱਚ ਬਣਾਇਆ ਤੇ ਅ, ਹੁਣ ਇੱਥੇ ਕਬੱਡੀ ਕਰਾਉਂਦੇ ਨੇ। ਗੱਲਬਾਤ ਕਰਦੇ ਹਾਂ, ਜਿੱਥੇ ਸਿਖਾਉਂਦੇ ਵੀ ਹੈ ਸਾਰਾ ਕੁਝ। ਤਾਂ ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਅ, ਬਹੁਤ ਵਧੀਆ ਤੁਸੀਂ ਉਪਰਾਲਾ ਜਿਹੜਾ ਕੀਤਾ ਹੋਇਆ ਇਹ ਵੀ ਅ, ਅੱਜ ਦੀ ਯੂਥ ਨੂੰ, ਜਿੱਥੇ ਯੂਥ ਗਲਤ ਰਸਤੇ ਤੇ ਜਾ ਰਿਹਾ, ਤੁਸੀਂ ਛੋਟੀ ਪੀੜ੍ਹੀ ਤੋਂ ਹੀ ਉਹਨੂੰ ਕਬੱਡੀ ਵਾਲੇ ਪਾਸੇ ਲੈ ਕੇ ਜਾ ਰਹੇ ਹੋ, ਤਾਂ ਇਹ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ, ਸਾਡੇ ਨਾਲ ਉਹ ਸਾਂਝੀ ਕਰੋ।
ਹਾਂਜੀ। ਇਹ ਸ਼ੁਰੂਆਤ ਇੱਥੇ ਸਾਡੇ ਇੱਕ ਵੀਰ ਸੀਗਾ ਸੱਜਣ, ਉਹ ਬਾਹਰ ਚਲੇ ਗਏ ਹੁਣ। ਉਹ ਉਹ ਇੱਕ ਦਿਨ ਜਵਾਕਾਂ ਨੂੰ ਖਿਡਾ ਰਹੇ ਸੀਗੇ ਤੇ ਸਾਡੇ ਵੀਰ ਮੰਨੂ ਤੇ ਇਹਨਾਂ ਨੇ ਜਵਾਕਾਂ ਨੂੰ ਕੇਲਿਆਂ ਦੀ ਸੇਵਾ ਕੀਤੀ।
ਹੂੰ। ਹੂੰ।
ਸਾਡਾ ਰੁਝਾਨ, ਅਸੀਂ ਆਉਣ ਲੱਗੇ, ਰੈਗੂਲਰ ਆਉਂਦੇ ਤਾਂ ਸੀਗੇ, ਹੌਲੀ ਹੌਲੀ ਜਵਾਕ ਵੱਧਦੇ ਗਏ ਤੇ ਫਿਰ ਸਾਡਾ ਰੁਝਾਨ ਹੋ ਗਿਆ ਵੀ ਚਲੋ ਇਹਨਾਂ ਲਈ ਕੁਛ ਕੀਤਾ ਜਾਵੇ।
ਹੂੰ।
ਤੇ ਫਿਰ ਉਹ ਵੀਰ ਸਾਡਾ ਉਹ ਕੈਨੇਡਾ ਚਲੇ, ਉਹ ਸਾਨੂੰ ਕਲੱਬ ਸੌਂਪ ਗਿਆ ਇਹ, ਉਹ ਕਹਿੰਦਾ ਵੀ ਤੁਸੀਂ ਸ਼ੁਰੂਆਤ ਕਰਨੀ ਆ।
ਹੂੰ।
ਫਿਰ ਉਦੋਂ ਬਾਅਦ ਜਵਾਕਾਂ ਦੀ ਗਿਣਤੀ ਵੱਧਦੀ ਵੱਧਦੀ ਗਈ।
ਹੂੰ।
ਅਸੀਂ ਇਹਨਾਂ ਲਈ ਖੁਰਾਕ ਦਾ, ਜਿਵੇਂ ਰਗੜਾ ਹੋ ਗਿਆ, ਫਰੂਟ ਹੋ ਗਏ, ਛੋਲੇ, ਦੇਸੀ ਘਿਓ, ਸਾਰੀ ਖੁਰਾਕ ਦਾ ਅਸੀਂ ਪ੍ਰਬੰਧ ਕਰਨ ਲੱਗ ਗਏ।
ਹੂੰ।
ਮੁੰਡੇ ਆਪਣੇ ਜਿਹੜੇ ਵੱਡੇ ਆ, ਇਹ ਇਹਨਾਂ ਦਾ ਵਜਨ ਵੱਧਦਾ ਗਿਆ, ਇਹ ਤਕੜੇ ਹੁੰਦੇ ਗਏ।
ਹੂੰ।
ਤੇ ਉਦੋਂ ਬਾਅਦ ਅਸੀਂ ਕਰਾਇਆ ਬੱਤੀ ਕਿਲੋ ਦਾ ਟੂਰਨਾਮੈਂਟ, ਤਾਂ ਕਿ ਜਿਹੜੇ ਛੋਟੇ ਜਵਾਕ ਆ ਇਹ ਉਤਸ਼ਾਹਿਤ ਹੋ ਸਕਣ, ਤਾਂ ਕਿ ਗਰਾਊਂਡ 'ਚ ਆਉਣ ਲੱਗ ਜਾਣ।
ਬਿਲਕੁਲ।
ਉਹ ਚਾਰ ਟੀਮਾਂ ਦੇ ਮੈਚ ਹੋਏ, ਇੱਕ ਟੀਮ ਵਿਨਰ ਹੋਈ, ਹੰਬੜਾਂ ਦੀ ਸੀਗੇ।
ਹੂੰ।
ਪਲੇਅਰ। ਅਤੇ ਉਦੋਂ ਬਾਅਦ ਅਸੀਂ ਉੱਦਣ ਹੀ ਉਪਰਾਲਾ ਕੀਤਾ ਵੀ ਹੁਣ ਪੈਂਹਠ ਦੇ ਟੂਰਨਾਮੈਂਟ ਕਰਾਏ ਜਾਣ।
ਹੂੰ।
ਅਸੀਂ ਚਾਰ ਟੀਮਾਂ ਸੱਦੀਆਂ, ਉਹਦੇ 'ਚੋਂ ਟੀਮਾਂ ਪਾਰਟੀਸਪੇਟ ਕੀਤਾ ਅਤੇ ਸਾਡੇ ਪਲੇਅਰ ਟੀਮ ਬਹੁਤ ਵਧੀਆ ਖੇਡੀ। ਅਤੇ ਉਦੋਂ ਬਾਅਦ ਹੁਣ ਸਾਡੇ ਕੋਲੇ ਅੱਜ ਦੀ ਡੇਟ 'ਚ ਛੋਟੇ ਜਵਾਕ ਪੰਜਾਹ ਤੋਂ ਸੱਠ ਛੋਟੇ ਜਵਾਕ ਆ ਅਤੇ ਤੀਹ ਤੋਂ ਪੈਂਤੀ ਵੱਡੇ, ਨਾਲ ਦੇ ਪਿੰਡਾਂ 'ਚੋਂ ਮੁੰਡੇ ਆਉਂਦੇ ਆ।
ਹੂੰ।
ਅਤੇ ਜਿਹੜੇ ਜਿੱਥੇ ਗਰਾਊਂਡ ਖਾਲੀ ਸੀਗਾ ਬਿਲਕੁਲ, ਅੱਜ ਉੱਥੇ ਬਾਬੇ ਦੀ ਕਿਰਪਾ ਨਾਲ ਸਾਡੇ ਸਾਰੇ ਜਿੰਨੇ ਸਾਡੇ ਕਲੱਬ ਦੇ ਮੈਂਬਰ ਆ, ਸਾਡੇ ਜੱਗਾ ਬਾਈ ਜੀ, ਕਾਲਾ ਹੋ ਗਿਆ, ਸਾਡਾ ਇਕਬਾਲ ਵੀਰਾ ਹੋ ਗਿਆ, ਲਵਪ੍ਰੀਤ ਹੋ ਗਿਆ, ਹੋਰ ਵੀ ਜਿੰਨੇ ਐਨ ਆਰ ਆਈ ਸੱਜਣ ਆ, ਸਾਰੇ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ। ਸਾਡੇ ਪਿੰਡ 'ਚ ਪੂਰੇ ਤਰੋ- ਤੌਰ 'ਤੇ ਸਾਨੂੰ ਸਹਿਯੋਗ ਆ, ਸਰਪੰਚ ਸਾਹਿਬ ਵੱਲੋਂ ਵੀ, ਸਾਡੇ ਪ੍ਰਧਾਨ ਮਨਜੀਤ ਸਿੰਘ ਹੰਬੜਾ ਵੱਲੋਂ ਵੀ, ਅਤੇ ਜਿੰਨੇ ਵੀ ਆ ਸਾਰੇ ਸਾਨੂੰ ਪੂਰਾ ਪਿਆਰ ਦੇ ਰਹੇ ਆ।
ਹੂੰ। ਬਈ ਆਪਾਂ ਦੇਖਦੇ ਹਾਂ ਵੀ ਪਹਿਲਾਂ ਅ, ਕਾਫੀ ਰੁਝਾਨ ਹੁੰਦਾ ਸੀਗਾ ਨੌਜਵਾਨਾਂ ਦਾ ਕਬੱਡੀ ਖੇਡ ਦੇ ਵਿੱਚ, ਕਾਫੀ ਟੂਰਨਾਮੈਂਟ ਵੀ ਹੁੰਦੇ ਸੀਗੇ, ਹਰੇਕ ਕਹਿ ਲਓ ਘਰ ਦੇ ਵਿੱਚੋਂ ਕਬੱਡੀ ਦਾ ਖਿਡਾਰੀ ਹੁੰਦਾ ਸੀਗਾ। ਪਰ ਅ, ਪਿੱਛੇ ਜੇ ਕੁਛ ਕੁ ਸਮਾਂ ਇਸ ਤਰੀਕੇ ਦਾ ਆਇਆ ਵੀ ਕਬੱਡੀ ਜਿਹੜੀ ਕੀ ਹੈ ਲੁਪਤ ਹੁੰਦੀ ਹੋਈ ਨਜ਼ਰ ਆ ਰਹੀ ਸੀ, ਪਰ ਹੁਣ ਇੱਕ ਵਾਰੀ ਫੇਰ ਤੋਂ ਜਿਹੜਾ ਕੀ ਹੈ ਇਹਦਾ ਬੂਟਾ ਦੁਬਾਰਾ ਉੱਗਿਆ, ਫੇਰ ਇੱਕ ਵਾਰੀ ਇਸ ਦਾ ਜਿਹੜਾ ਕੀ ਹੈ ਨਜ਼ਰ ਆਉਣ ਲੱਗਿਆ, ਫਿਊਚਰ ਨਜ਼ਰ ਆਉਣ ਲੱਗਿਆ, ਤਾਂ ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਇਹ ਵਿੱਚ ਮੈਂ ਮੈਂ ਆਪਦੇ ਪਿੰਡ ਦੀ ਗੱਲ ਕਰਦਾ, ਸਾਡੇ ਪਿੰਡ 'ਚ ਕਬੱਡੀ ਦਾ ਬਹੁਤ ਵਧੀਆ ਪਹਿਲਾਂ ਉਹ ਹੁੰਦਾ ਸੀ, ਮੈਚ ਹੁੰਦੇ ਸੀ, ਟੂਰਨਾਮੈਂਟ ਹਰ ਇੱਕ ਸਾਲ ਹੁੰਦੇ ਸੀ।
ਹੂੰ। ਹੂੰ।
ਸਾਡੇ ਮੇਰੇ ਚਾਚਾ ਜੀ, ਤਾਇਆ ਜੀ, ਇਹ ਸਾਰੇ ਕਬੱਡੀ ਖੇਡਦੇ ਸੀ। ਉਦੋਂ ਬਾਅਦ ਥੋੜ੍ਹਾ ਕੁ ਟਾਈਮ ਇਹ ਕੌਡੀ ਦਾ ਰੁਝਾਨ ਰਿਹਾ, ਮੁੰਡੇ ਖੇਡਦੇ ਰਹੇ।
ਹੂੰ।
ਉਦੋਂ ਬਾਅਦ ਆਹ ਪਿਛਲੇ ਦੋ ਤਿੰਨ ਸਾਲਾਂ ਤੋਂ ਕਬੱਡੀ ਸਾਡੇ ਪਿੰਡ 'ਚ ਜਮਾਂ ਹੀ ਖਤਮ ਹੋ ਚੁੱਕੀ ਸੀਗੀ। ਕਿਉਂ? ਇੱਕ ਤਾਂ ਮੋਬਾਇਲ ਕਰਕੇ, ਦੂਜਾ ਨਸ਼ਿਆਂ ਕਰਕੇ।
ਹੂੰ।
ਨਸ਼ਿਆਂ ਦਾ ਪ੍ਰਭਾਵ ਘਟਿਆ ਸਾਡੇ ਪਿੰਡ 'ਚ, ਅਤੇ ਇਹ ਘਟਣਾ ਸਿਰਫ ਖੇਡਾਂ ਨਾਲ।
ਤਾਂ ਇਕਬਾਲ ਵੀਰੇ, ਜਿਵੇਂ ਹੁਣੇ ਨਵੀਂ ਵੀਰੇ ਨੇ ਗੱਲ ਕੀਤੀ ਹੈ ਕਿ ਅ, ਨਸ਼ਾ ਜਿਹੜਾ ਹੈ ਕਾਫੀ ਜ਼ਿਆਦਾ ਯੂਥ ਨੂੰ ਖਰਾਬ ਕਰਦਾ, ਪਰ ਜਦੋਂ ਯੂਥ ਨੂੰ ਖੇਡ ਦਾ ਨਸ਼ਾ ਲੱਗਦਾ ਨਾ ਤਾਂ ਉਸ ਦਾ ਸਾਰਾ ਅ, ਜੀਵਨ ਬਦਲ ਜਾਂਦਾ, ਉਸ ਦੇ ਜੀਵਨ ਦਾ ਇੱਕ ਮਾਰਗ ਦਰਸ਼ਨ ਬਣ ਜਾਂਦਾ, ਜਿਹਨੂੰ ਅੱਗੇ ਆਪਣਾ ਫਿਊਚਰ ਨਜ਼ਰ ਆਉਂਦਾ ਵੀ ਮੈਂ ਅ, ਕੁਛ ਇਸ ਤਰੀਕੇ ਨਾਲ ਕਰਨਾ ਹੈ ਕਿ ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਸਕਾਂ ਤੇ ਆਪਣੇ ਮਾਂ ਪਿਓ ਦਾ ਵੀ ਨਾਮ ਰੋਸ਼ਨ ਕਰ ਸਕਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।
ਵਾਹਿਗੁਰੂ।
ਤੇ ਇਹ ਚੀਜ਼ ਸਹੀ ਆ ਵੀ ਜਦੋਂ ਦੋ ਤਰ੍ਹਾਂ ਦੇ ਨਸ਼ੇ ਹੁੰਦੇ ਆ ਬਾਈ, ਇੱਕ ਤਾਂ ਜਿਹੜਾ ਆਪਾਂ ਲੱਗਦੇ ਆ ਆਪਣੇ ਮੁੰਡੇ ਜਿਹੜੇ ਆਪਾਂ ਦੇਖਦੇ ਆ ਅੱਜ ਕੱਲ੍ਹ ਕੋਈ ਵੀ ਨਸ਼ਾ ਕਰਦੇ ਆ ਹਨਾ, ਆਪਦੀ ਸਿਹਤ ਨੂੰ ਵਿਗਾੜਦੇ ਆ।
ਹੂੰ।
ਇੱਕ ਹੁੰਦਾ ਗਰਾਊਂਡ ਦਾ ਨਸ਼ਾ ਬਾਈ। ਇਹਨਾਂ ਨੂੰ ਹੁਣ ਜਿੰਨੇ ਮੁੰਡੇ ਬੈਠੇ ਇਹਨਾਂ ਨੂੰ ਸਾਰਿਆਂ ਨੂੰ ਗਰਾਊਂਡ ਦਾ ਨਸ਼ਾ ਪਿਆ ਹੋਇਆ। ਈਵਨ ਕਿ ਸਾਨੂੰ ਵੀ ਹੋਇਆ ਬਾਈ ਇਹ ਚੀਜ਼ ਦਾ, ਆਪਾਂ ਵੀ ਨਹੀਂ ਆਉਂਦੇ ਸੀ ਦੋ ਤਿੰਨ ਮਹੀਨੇ ਪਹਿਲਾਂ, ਕਿਉਂਕਿ ਮੈਂ ਚਲੋ ਖੁਦ ਪਲੇਅਰ ਰਿਹਾ ਵਾਂ, ਆਪਾਂ ਖੇਡਦੇ ਸੀਗੇ ਨੋ ਡਾਊਟ, ਉਹ ਟਾਈਮ ਦੇ ਵਿੱਚ ਜਾਂਦੇ ਸੀਗੇ। ਉਦੋਂ ਬਾਅਦ 'ਚ ਕੰਮ ਕਾਰਾਂ 'ਚ ਹੋ ਗਏ। ਹੁਣ ਇਹੋ ਜਿਹੀ ਚੀਜ਼ ਲੱਗੀ ਪਈ ਆ ਵੀ ਸਾਢੇ ਪੰਜ ਹੁੰਦੇ ਆ, ਛੇ ਵੱਜਦੇ ਆ, ਆਪਦੇ ਅੰਦਰੋਂ ਨਾ ਵੀ ਇਹੋ ਜਿਹਾ ਜਨੂੰਨ ਜਿਹਾ ਹੁੰਦਾ ਵੀ ਯਾਰ ਗਰਾਊਂਡ ਚੱਲੀਏ।
ਹੂੰ।
ਜੇ ਜਵਾਕਾਂ ਨੂੰ ਇਹ ਚੀਜ਼ ਲੱਗੂਗੀ ਬਾਈ, ਉਹ ਦੂਜੇ ਪਾਸੇ ਧਿਆਨ ਨਹੀਂ ਲਾਉਣਗੇ। ਗੱਲ ਸਾਰੀ ਨਸ਼ਾ ਬਾਈ, ਕੋਈ ਕਿਸੇ ਨੂੰ ਨਹੀਂ ਲਾਉਂਦਾ ਹੁੰਦਾ, ਸਾਰੇ ਆਪ ਹੀ ਲੱਗਦੇ ਆ ਬਾਈ। ਆਪ ਦਾ ਦਿਮਾਗ ਬੰਦੇ ਦਾ ਹੁੰਦਾ ਵਾ, ਜਿਹਦਾ ਜੀਅ ਕਰਦਾ ਕੌਣ ਕਿਸੇ ਦੇ ਮੂੰਹ 'ਚ ਪਾ ਦਿੰਦਾ ਵਾ। ਸਾਡੇ ਨਹੀਂ ਬਾਈ ਕਰਤਾ ਕਿਸੇ ਨੇ, ਆਪਾਂ ਕਿਉਂ ਇਹ ਚੀਜ਼ ਪਾਸੇ ਆਏ ਹੋਏ ਆ?
ਹੂੰ।
ਆਪਾਂ ਨੂੰ ਵੀ ਪਤਾ ਵਾ ਵੀ ਯਾਰ ਆਪਾਂ ਆਪਦੇ ਜ਼ਿੰਦਗੀ ਸਹੀ ਰੱਖਾਂਗੇ, ਆਪਣੇ ਘਰ ਦੇ ਉਸ ਹਿਸਾਬ ਨਾਲ ਰਹੇ ਨੇ। ਇਹ ਜਵਾਕਾਂ ਨੂੰ ਆਪਾਂ ਇਹੀ ਚੀਜ਼ ਸਿਖਾਉਂਦੇ ਆ ਬਾਈ। ਅੱਧੇ ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਜਵਾਕ ਵਿੱਚੋਂ ਗਲਤ ਰਾਹ ਤੇ ਵੀ ਸੀਗੇ, ਸਿੱਧੇ ਰਾਹ ਤੇ ਆ ਗਏ ਬਾਈ।
ਹੂੰ।
ਬੜੀ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਨੂੰ ਦੇਖ ਕੇ। ਮੈਂ ਬਲਜਿੰਦਰ ਨੂੰ ਹੁਣ ਦੱਸਦੇ, ਬਲਜਿੰਦਰ ਕਹਿੰਦਾ ਬਾਈ ਉਹ ਮੁੰਡਾ ਤਾਂ, ਮੈਂ ਕਿਹਾ ਉਹ ਹੁਣ ਸਿੱਧੇ ਰਾਹ ਤੇ ਚੜਿਆ ਹੋਇਆ ਵਾ।
ਬਾਈ ਜੀ, ਕਿੰਨਾ ਕੁ ਵਧੀਆ ਲੱਗਦਾ ਹੈ ਵੀ ਅ, ਜਿੱਥੇ ਯੂਥ ਖਰਾਬ ਵਾਲੇ ਰਸਤੇ ਪਾਸੇ ਤੁਰਦਾ ਸੀਗਾ ਤੇ ਉਸ ਨੂੰ ਸਹੀ ਟਰੈਕ ਦਿਖਾ ਰਹੇ ਹੋ, ਤੇ ਇਹਨਾਂ ਦੇ ਮਾਪਿਓ ਵੀ ਪ੍ਰਸ਼ੰਸਾ ਕਰਦੇ ਨੇ ਕਿ ਨਹੀਂ?
ਬਾਈ ਬੜੀ ਖੁਸ਼ੀ ਹੁੰਦੀ ਆ। ਪਹਿਲਾਂ ਪਹਿਲਾਂ ਹੋਇਆ ਹਨਾ, ਪਹਿਲਾਂ ਪਹਿਲਾਂ ਕਰਨ ਲੱਗ ਗਏ ਵੀ ਮੁੰਡੇ ਇਕੱਠੇ ਕਰਕੇ ਕੀ ਪਤਾ ਹੀ ਕੀ ਕਰੀ ਜਾਂਦੇ ਨੇ, ਵੀ ਕਿਤੇ ਗਲਤ ਪਾਸੇ ਨਾ ਲੱਗ ਜਾਣ, ਵੀ ਦੋ ਚਾਰ ਮੁੰਡੇ ਵਿੱਚ ਉਹੋ ਜਿਹੇ ਸੀਗੇ, ਚਲੋ ਉਹਨਾਂ ਨੇ ਹਟ ਕੇ ਹੁਣ ਜਿਹਦੇ ਘਰੇ ਜਾਂਦੇ ਅਗਲਾ ਕਹਿੰਦਾ ਯਾਰ ਬਈ ਖੁਸ਼ੀ ਹੁੰਦੀ ਆ ਤੁਸੀਂ ਜਵਾਕ ਲਾਤੇ ਆ।
ਹੂੰ। ਹੂੰ।
ਇਹ ਹੁਣ ਤੁਹਾਡੇ ਮੂਹਰੇ ਪੇਰੈਂਟਸ ਉਹ ਛੱਡ ਕੇ ਚੱਲੇ, ਉਹ ਸਾਹਮਣੇ ਖੜੇ ਆ, ਉਹ ਆਪ ਛੱਡ ਕੇ ਚੱਲੇ ਬਾਈ, ਤੀਜੇ ਪਿੰਡ ਤੋਂ ਨੇ ਉਹ ਬੰਦੇ, ਉਹ ਇੱਥੋਂ ਤਿੰਨ ਪਿੰਡ ਛੱਡ ਕੇ ਪਿੰਡ ਆ ਉਹਨਾਂ ਦਾ, ਹੋਰ ਉਹ ਜਵਾਕ ਉਹ ਆ ਗਏ ਖਹਿਰਿਆਂ ਦੇ ਤਿੰਨ ਜਵਾਕ ਆ ਗਏ।
ਅੱਛਾ ਜੀ। ਹੂੰ। ਹੂੰ।
ਇੱਦਾਂ ਕਰਕੇ ਬਾਈ ਇਹਨਾਂ ਦੇ ਪੇਰੈਂਟਸ ਜਦੋਂ ਟੱਕਰਦੇ ਨੇ ਬਾਈ ਸਾਡਾ ਜਵਾਕ ਖੇਡਣ ਲੱਗ ਗਿਆ, ਬੜੀ ਖੁਸ਼ੀ ਹੁੰਦੀ ਆ। ਇੱਦਾਂ ਆਪਦੇ ਮਨ ਨੂੰ ਆਪਾਂ ਤਾਂ ਕਰਾਉਂਦਾ ਸਾਰਾ ਕੁਝ ਮਹਾਰਾਜ ਆ ਬਾਈ।
ਬਿਲਕੁਲ।